ਲਾਲੜੂ ਵਿੱਚ ਅਕਾਲੀ ਦਲ ਨੂੰ ਵੱਡਾ ਝਟਕਾ, ਸਾਬਕਾ ਕੌਂਸਲਰ ਰੂਪ ਸਿੰਘ ਰਾਣਾ ਪਰਿਵਾਰ ਸਮੇਤ ਆਪ ਵਿੱਚ ਸ਼ਾਮਿਲ। ਅਕਾਲੀ ਦਲ ਨੂੰ ਲਾਲੜੂ ਸਰਕਲ ਵਿੱਚ ਵੱਡਾ ਝਟਕਾ ਲੱਗਾ, ਜਦੋਂ ਸਾਬਕਾ ਕੌਂਸਲਰ ਰੂਪ ਸਿੰਘ ਰਾਣਾ ਨੇ ਆਪਣੇ ਪੁੱਤਰ ਅਮਨ ਰਾਣਾ, ਭਾਈ ਗੰਗਾ ਰਾਮ ਅਤੇ ਸੈਂਕੜੇ ਸਮਰਥਕਾਂ ਸਮੇਤ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦਾ ਦਾਮਨ ਫੜ ਲਿਆ। ਕ੍ਰਿਸਟਲ ਗਾਰਡਨ ਵਿੱਚ ਹੋਏ ਸਮਾਗਮ ਦੌਰਾਨ ਹਲਕੇ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਅਤੇ ਯਕੀਨ ਦਿਵਾਇਆ ਕਿ ਪਾਰਟੀ ਵਿੱਚ ਉਹਨਾਂ ਨੂੰ ਬਣਦਾ ਸਤਿਕਾਰ ਮਿਲੇਗਾ। ਰੰਧਾਵਾ ਨੇ ਕਿਹਾ ਹੈ ਕਿ ਰਾਣਾ ਪਰਿਵਾਰ ਦੇ ਸ਼ਾਮਿਲ ਹੋਣ ਨਾਲ ਨਾ ਸਿਰਫ ਲਾਲੜੂ ਸਰਕਲ ਵਿੱਚ ਸਗੋਂ ਪੂਰੇ ਡੇਰਾਬੱਸੀ ਹਲਕੇ ਵਿੱਚ ਆਪ ਪਾਰਟੀ ਨੂੰ ਵੱਡਾ ਰਾਜਨੀਤੀ ਲਾਭ ਮਿਲੇਗਾ।
ਛੋਟੇ ਵੀਰ, ਅੱਜ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਔਰ ਮੈਨੂੰ ਬਹੁਤ ਵੱਡਾ, ਮੇਰੀ ਪਾਰਟੀ ਨੂੰ, ਖਾਸ ਕਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਮੈਨੂੰ ਖਾਸ ਕਰ ਆਪਣੇ ਹਲਕੇ ਡੇਰਾ ਵਿੱਚ ਬਹੁਤ ਵੱਡਾ ਇੱਕ ਬਲ ਮਿਲਿਆ। ਮੇਰੇ ਵੱਡੇ ਵੀਰ, ਜਿਨ੍ਹਾਂ ਦੇ ਨਾਲ ਮੇਰੇ ਪਿਤਾ ਜੀ ਤੋਂ ਲੈ ਕੇ ਲਗਭਗ ਮੇਰੇ ਤੋਂ ਦਸ ਸਾਲ ਉਮਰ 'ਚ ਵੀ ਵੱਡੇ ਆ, ਅਸੀਂ ਰਾਜਨੀਤੀ ਜਿਹਨੇ ਬਹੁਤ ਕੁਝ ਸਿੱਖਿਆ ਵੀ ਹੈ ਔਰ ਲਾਲੜੂ ਦੇ ਅੰਦਰ ਇਹਨਾਂ ਦੀ ਜੁਆਇਨ ਕਰਨਾ ਪਾਰਟੀ ਨੂੰ, ਜਿਸ ਤਰ੍ਹਾਂ ਮੇਰੇ ਮੌਜੂਦਾ ਪ੍ਰਧਾਨ ਹੈ ਰਾਣਾ ਜੀ ਨੇ, ਇਹਨਾਂ ਦੇ ਸਾਰੇ ਪਰਿਵਾਰ ਹੈ, ਸ਼ਹਿਰ ਨੂੰ ਬਹੁਤ ਲੋੜ ਸੀ ਇਹੋ ਜਿਹੇ ਨਿੱਗਰ ਤੇ ਪੜ੍ਹੇ ਲਿਖੇ ਇਨਸਾਨ ਦੀ। ਇਹਨਾਂ ਤੋਂ ਅਸੀਂ ਸੇਧ ਲੈ ਕੇ ਡੇਰਾ ਬੱਸੀ ਦੇ ਹਲਕੇ ਦੇ ਅੰਦਰ ਲਾਲੜੂ ਨੂੰ ਡਿਵੈਲਪ ਕਰਨ ਲਈ ਪੂਰਾ ਯੋਗਦਾਨ ਪਾਵਾਂਗੇ। ਔਰ ਸਾਡਾ ਛੋਟਾ ਵੀਰ ਹੈ ਰਾਣਾ ਅਮਨ, ਇਹਨਾਂ ਦੇ ਕਰਕੇ ਨੌਜਵਾਨ ਸਾਥੀ ਜਿਹਨੇ ਜੁਆਇਨ ਕੀਤੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਆਪਣੀ ਬੁੱਕਲ 'ਚ ਲੈ ਕੇ ਉਹਨਾਂ ਬੱਚਿਆਂ ਨੂੰ ਮੈਂ ਕੋਸ਼ਿਸ਼ ਕਰੂੰਗਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਹਲਕੇ ਦਾ ਵਿਕਾਸ ਕਰ ਸਕੀਏ।
ਮੈਂ ਜੀ ਰੰਧਾਵਾ ਸਾਹਿਬ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਜੋ ਇਹਨਾਂ ਦਾ ਡਿਵੈਲਪਮੈਂਟ ਬਾਰੇ ਵਿਜ਼ਨ ਹੈ, ਸੋਚ ਹੈ, ਜੋ ਇਹ ਕਰ ਰਹੇ ਆ, ਉਸ ਤੋਂ ਪ੍ਰਭਾਵਿਤ ਹੋ ਕੇ ਅੱਜ ਪਾਰਟੀ ਜੁਆਇਨ ਕੀਤੀ ਹੈ। ਚਾਹੇ ਗੁਰਸਹਿਜ ਰੰਧਾਵਾ ਜੀ ਨਾਲ, ਮਤਲਬ ਜੋ ਇਹਨਾਂ ਦਾ ਵਿਜ਼ਨ ਹੈ, ਬਹੁਤ ਕਲੀਅਰ ਹੈ ਕਿ ਲੋਕਾਂ ਦੇ ਸੁਪਨੇ ਤੇ ਸਮੱਸਿਆਵਾਂ ਦੋਵੇਂ ਬਿਲਕੁਲ ਇਹਨਾਂ ਨੂੰ ਸਮਝ ਹੈ ਉਸ ਚੀਜ਼ ਦੀ ਵੀ ਕਿੱਦਾਂ ਉਹਨੂੰ ਹੱਲ ਕਰੀਏ। ਤਾਂ ਉਸ ਤੋਂ ਪ੍ਰਭਾਵਿਤ ਹੋ ਕੇ ਮੈਂ ਰੰਧਾਵਾ ਸਾਹਿਬ ਦੇ ਕੋਲ ਆਇਆ ਤੇ ਇਹਨਾਂ ਦੇ ਵਾਅਦਾ ਕਰਦਾ ਹਾਂ ਵੀ ਜੋ ਜਿੱਦਾਂ ਹੁਕਮ ਹੋਏਗਾ, ਉਹ ਤਾਂ ਚੱਲਾਂਗੇ ਆਪਾਂ ਜੀ। ਧੰਨਵਾਦ ਜੀ।